ਸੀਨੀਅਰ ਅਕਾਲੀ ਆਗੂ ਅਤੇ ਵਾਰਡ ਨੰਬਰ 43 ਤੋਂ ਕੌਂਸਲਰ ਇੰਦਰਜੀਤ ਸਿੰਘ ਪੰਡੋਰੀ ਨੇ AV Punjab News TV ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਵਿੱਚ ਲਗਾਤਾਰ ਵੱਧ ਰਹੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਬਹੁਤ ਹੀ ਨਿੰਦਣਯੋਗ ਅਤੇ ਦੁਖਦਾਈ ਹਨ। ਉਹਨਾਂ ਕਿਹਾ ਕਿ ਇਹ ਘਟਨਾਵਾਂ ਸਿੱਖ ਕੌਮ ਦੀਆਂ ਭਾਵਨਾਵਾਂ ਨੂੰ ਡੂੰਘੀ ਠੇਸ ਪਹੁੰਚਾਉਂਦੀਆਂ ਹਨ ਅਤੇ ਸਮਾਜ ਵਿੱਚ ਅਸ਼ਾਂਤੀ ਪੈਦਾ ਕਰਦੀਆਂ ਹਨ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਬੇਅਦਬੀ ਦੇ ਮਾਮਲਿਆਂ ਲਈ ਸਖਤ ਕਾਨੂੰਨ ਬਣਾਉਣ ਅਤੇ ਜਾਂਚ ਲਈ ਕਮੇਟੀਆਂ ਬਣਾਉਣ ਲਈ ਦਾਅਵੇ ਕੀਤੇ ਗਏ ਹਨ, ਪਰ ਇਸ ਦੇ ਬਾਵਜੂਦ ਬੇਅਦਬੀਆਂ ਦੀਆਂ ਘਟਨਾਵਾਂ ਦਾ ਵਧਣਾ ਗੰਭੀਰ ਚਿੰਤਾ ਦਾ ਵਿਸ਼ਾ ਹੈ। AV Punjab News ਦੀ ਖਾਸ ਰਿਪੋਰਟ।
ਸਰ, ਪੰਜਾਬ 'ਤੇ ਬੇਅਦਬੀ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜੀ ਪਿਛਲੇ ਲੰਮੇ ਸਮੇਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਜਨੀਤੀ ਕਰਕੇ ਬੇਅਦਬੀਆਂ ਦੇ ਸਰਕਾਰਾਂ ਬਣੀਆਂ, ਕਾਂਗਰਸ ਸਰਕਾਰ ਬਣੀ, ਝਾੜੂ ਸਰਕਾਰ ਬਣੀ, ਪਰ ਪਰਨਾਲਾ ਉੱਥੇ ਦਾ ਉੱਥੇ ਰਿਹਾ। ਪਿਛਲੇ 8-10 ਸਾਲ ਤੋਂ ਲਗਾਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਜਿਹੜੀਆਂ ਹੋ ਰਹੀਆਂ ਨੇ। ਮੈਨੂੰ ਸ਼ੱਕ ਜ਼ਾਹਰ ਹੁੰਦਾ ਕਿ ਇਹ ਸਰਕਾਰਾਂ ਜਾਣ ਬੁੱਝ ਕੇ ਹੀ ਸਿੱਖ ਕੌਮ 'ਚ ਵੰਡੀਆਂ ਪਾਉਣ ਲਈ ਇਹ ਹਰਕਤਾਂ ਕਰ ਰਹੀ ਆ। ਦੇਖੋ, ਪਿਛਲੀ ਰਾਤ ਵੀ ਫਿਰ ਦੁਬਾਰਾ ਜਲੰਧਰ ਦੇ ਵਿੱਚ ਬੇਅਦਬੀ ਹੋਈ। ਐਡਾ ਸਖਤ ਕਾਨੂੰਨ ਹੋਣ ਦੇ ਬਾਵਜੂਦ ਵੀ ਇਹ ਸਿੱਖਾਂ ਦੀਆਂ ਭਾਵਨਾ ਭੜਕਾਉਣ ਵਾਸਤੇ ਇਹੀ ਕਰਮ ਕਰਨੇ ਆ, ਤਾਂ ਫਿਰ ਸਰਕਾਰਾਂ ਨੂੰ ਬਾਰ-ਬਾਰ ਰਾਜਨੀਤੀ ਕਰਨ ਦੀ ਕੀ ਲੋੜ? ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ 328 ਸਰੂਪਾਂ ਦੇ ਰਾਜਨੀਤੀ ਕਰਕੇ ਆਪਸੀ ਸਮਾਜ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਆ। ਮੈਂ ਉਹਦੀ ਵੀ ਜ਼ੋਰਦਾਰ ਨਿਖੇਧੀ ਕਰਦਾ ਕਿ ਮੁੱਖ ਮੰਤਰੀ ਹੋਣ ਦੇ ਨਾਤੇ, ਇੱਕ ਜ਼ਿੰਮੇਦਾਰ ਪੰਜਾਬ ਦਾ ਹੋਣ ਦੇ ਨਾਤੇ ਉਹਨਾਂ ਨੂੰ ਇਹੋ ਜਿਹੀ ਗੰਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ। ਜਿਹੜੇ ਲੋਕ ਬੇਅਦਬੀਆਂ ਕਰਦੇ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ। ਅੱਗੇ ਮੈਂ ਪਹਿਲਾਂ ਵੀ ਅਸੀਂ ਇਸ ਚੀਜ਼ ਦੀ ਆਵਾਜ਼ ਉਠਾਈ ਆ ਕਿ ਹਰ ਸਿੱਖ ਦਾ ਹਿਰਦਾ ਜਿਹੜਾ ਲੂੰਦਰਿਆ ਜਾਂਦਾ ਜਦੋਂ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਆ। ਜਦੋਂ ਕੌਮ ਆਵਾਜ਼ ਉਠਾਉਂਦੀ ਆ ਤਾਂ ਉਲਟਾ ਸਰਕਾਰਾਂ ਜਿਹੜੀਆਂ ਉਹਨਾਂ ਲੋਕਾਂ ਦੇ ਪਰਚੇ ਦਰਜ ਕਰਦੀਆਂ। ਇਹ ਸਿੱਖ ਕੌਮ ਦੇ ਹੱਥ 'ਚ ਦੇ ਦੇਣਾ ਚਾਹੀਦਾ ਵੀ ਜਿੱਥੇ ਵੀ ਕਿਤੇ ਬੇਅਦਬੀ ਹੁੰਦੀ ਆ, ਸਿੱਖ ਕੌਮ ਉੱਥੇ ਜਾ ਕੇ ਆਪ ਹੀ ਨਜਿੱਠੇ ਉਹਨਾਂ ਲੋਕਾਂ ਦੇ ਨਾਲ। ਸੋ ਸਰਕਾਰਾਂ ਨੂੰ ਮੈਂ ਫਿਰ ਬਾਰ-ਬਾਰ ਜਿਹੜੀ ਰਾਜਨੀਤੀ, ਗੰਦੀ ਰਾਜਨੀਤੀ ਕਰ ਰਹੀ ਹੈ, ਉੱਤੇ ਸੁਚੇਤ ਕਰਨਾ ਵੀ ਤੁਸੀਂ ਇਹੋ ਜਿਹੀ ਰਾਜਨੀਤੀ ਛੱਡੋ ਔਰ ਜਿਹੜੇ ਲੋਕ ਧਰਮ ਤੋਂ ਉੱਠ ਕੇ, ਨਾ ਉਹਨਾਂ ਦਾ ਕੋਈ ਧਰਮ ਨਾ ਉਹਨਾਂ ਦਾ ਕਰਮ ਕੋਈ ਹੁੰਦਾ, ਉਹ ਬੇਅਦਬੀਆਂ ਕਰਦੇ ਨੇ, ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਬਣਦੀ ਸਜ਼ਾ ਦੇਣੀ ਚਾਹੀਦੀ ਹੈ।